ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਭੈਣਾਂ ਦੀ ਡਿਮਾਂਡ ਤੇ ਜਾਰਜਟ ਦੇ ਸੂਟ ਚਾਹੀਦੇ ਸੀਗੇ ਉਹਨਾਂ ਨੂੰ, ਤੇ ਆਪਾਂ ਭੈਣਾਂ ਦੀ ਡਿਮਾਂਡ ਤੇ ਹੀ ਵੀਡੀਓ ਅਪਲੋਡ ਕਰ ਰਹੇ ਹਾਂਗੇ ਅੱਜ। ਪਲੱਸ ਦੁਪੱਟਾ ਸੂਟ ਵੀ ਦਿਖਾਵਾਂਗੇ ਤੇ ਵਿਦਆਊਟ ਦੁਪੱਟਾ ਵੀ ਦਿਖਾਵਾਂਗੇ ਤੁਹਾਨੂੰ। ਦੋਨਾਂ ਤਰ੍ਹਾਂ ਦੇ ਸੂਟ ਨੇਗੇ ਜਿਹੜੇ ਦਿਖਾਵਾਂਗੇ। ਲਓ ਜੀ, ਫੈਬਰਿਕ ਰਹੂਗਾ ਜੀ ਚਿਨਾਰ ਰਹੂਗਾ, ਇਸ ਤਰ੍ਹਾਂ ਤੁਹਾਨੂੰ ਟੈਗ ਲੱਗਿਆ ਮਿਲੂਗਾ। ਲਓ ਜੀ, ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ, ਇਦਾਂ ਪ੍ਰਿੰਟ ਡਿਜ਼ਾਈਨ ਇਦਾਂ ਆ ਜਾਊਗਾ ਤੇ ਨਾਲ ਇਹਦੇ ਆ ਜਾਊਗੀ ਜੀ ਫੁੱਲ ਪਿਓਰ ਦੀ ਬਾਟਮ ਆ ਜਾਊਗੀ, ਪਲੱਸ ਨਾਲ ਇਹਦੇ ਹੈਗਾ ਜੀ ਇਦਾਂ ਦੁਪੱਟਾ ਰੈਡੀ ਕੀਤਾ ਹੋਇਆਗਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ। ਲਓ ਜੀ, ਇਹਨੂੰ ਤੁਸੀਂ ਲੇਸਿਸ ਨਾਲ ਫਿਨਿਸ਼ਿੰਗ ਕਰਵਾ ਸਕਦੇ ਹੋ ਦੁਪੱਟੇ ਨੂੰ। ਬਾਕੀ ਜੇ ਤੁਸੀਂ ਆਪਣੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਸਕਦੇ ਹੋ। ਇਹਦੇ ਵਿੱਚ ਦੋ ਕਲਰ ਨੇਗੇ, ਪਹਿਲਾ ਹੈਗਾ ਬੇਬੀ ਬਲੂ ਕਲਰ ਹੈਗਾ, ਦੂਜਾ ਗ੍ਰੀਨ। ਲਓ ਜੀ, ਸੇਮ ਪ੍ਰਿੰਟ ਹੈਗਾ, ਕਲਰ ਚੇਂਜ ਨੇਗੇ, ਦੁਪੱਟਾ ਵੀ ਸੇਮ ਰਹੂਗਾ, ਬ੍ਰਾਂਡ ਵੀ ਸੇਮ ਹੈ ਚਿਨਾਰ ਦਾ। ਵਾਹਿਗੁਰੂ। ਨੈਕਸਟ ਸੂਟ ਆ ਜਾਊਗਾ ਜੀ, ਦੇਖੋ ਇਹ ਵੀ ਰਹੂਗਾ ਜੀ ਚਿਨਾਰ ਦੇ ਉੱਪਰ, ਟੀਸਟਾ ਜਾਂ ਚਿਨਾਰ ਦੇ ਮਤਲਬ ਸੂਟ ਨੇਗੇ ਸਾਰੇ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਆ ਜਾਊਗੀ ਜੀ ਫੁੱਲ ਪਿਓਰ ਦੀ ਬਾਟਮ ਆ ਜਾਊਗੀ ਇਦਾਂ, ਤੇ ਨਾਲ ਪਲੱਸ ਇਹਦੇ ਆ ਜਾਊਗਾ ਜੀ ਦੁਪੱਟਾ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਦੁਪੱਟੇ ਦਾ ਪ੍ਰਿੰਟ ਆ ਜਾਊਗਾ। ਪ੍ਰਾਈਸ ਸੇਮ ਰਹੂਗਾ ਸਾਢੇ ਚੌਂਤੀ ਸੌ ਪਲੱਸ ਸ਼ਿਪਿੰਗ। ਨੈਕਸਟ ਸੂਟ ਆ ਜਾਊਗਾ ਜੀ ਬਲੈਕ, ਇਹਦੇ ਵਿੱਚ ਚਿਨਾਰ ਦੇ ਵਿੱਚ ਹੈ ਵੀ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਹੈਗਾ ਇਹਦਾ, ਤੇ ਨਾਲ ਇਹਦੇ ਹੈਗੀ ਹੈ ਜੀ ਪਲੇਨ ਬਾਟਮ ਹੈ ਬਲੈਕ ਕਰੇਪ ਦੀ, ਤੇ ਨਾਲ ਰਹੂਗਾ ਇਸ ਤਰ੍ਹਾਂ ਦੁਪੱਟਾ ਰਹੂਗਾ। ਲਓ ਜੀ, ਦੁਪੱਟੇ ਨੇ ਜਿਹੜੇ ਢਾਈ ਮੀਟਰ ਦੀ ਲੈਂਥ ਹੈ, ਚੁਤਾਲੀ ਇੰਚ ਬਣੇਗਾ ਦੁਪੱਟੇ ਦਾ, ਪੂਰੇ ਖੁੱਲੇ ਡੁੱਲੇ ਨੇ। ਲਓ ਜੀ, ਨਾਲ ਪਲੇਨ ਬਾਟਮ ਰਹੂਗੀ ਬਿਲਕੁਲ। ਫਿਰ ਇਸ ਤੋਂ ਬਾਅਦ ਆ ਜਾਣਗੇ ਜੀ ਬਲੈਕ ਸੂਟ ਆ ਜਾਣਗੇ, ਤੁਸੀਂ ਦੇਖ ਸਕਦੇ ਹੋਗੇ, ਪਲੱਸ ਦੁਪੱਟਾ ਇਹਦੇ ਵਿੱਚ ਕੀ ਆ ਜਾਊਗਾ, ਮਤਲਬ ਵਰਕ ਆ ਜਾਊਗਾ। ਲਓ, ਤੇ ਨਾਲ ਫੁੱਲ ਪਿਓਰ ਕਰੇਪ ਦੀ ਬਾਟਮ, ਤੇ ਨਾਲ ਇਸ ਤਰ੍ਹਾਂ ਰਹੂਗਾ ਜੀ ਦੁਪੱਟਾ। ਦੁਪੱਟਾ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ ਰੈਡੀ ਹੋਇਆ ਹੋਇਆ ਹੈਗਾ। ਲਓ ਜੀ, ਇਹਦੇ ਵਿੱਚ ਮਤਲਬ ਦੋ ਪ੍ਰਿੰਟ ਨੇਗੇ, ਪਹਿਲਾ ਪ੍ਰਿੰਟ ਇਹ ਹੈਗਾ ਤੇ ਦੂਜਾ ਪ੍ਰਿੰਟ ਰਹੂਗਾ ਜੀ ਇਸ ਤਰ੍ਹਾਂ।
ਲਓ ਜੀ, ਲਓ ਜੀ, ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ। ਠੀਕ ਹੈ ਜੀ। ਹੁਣ ਮੈਂ ਇਹ ਸਾਰੇ ਹੈਗੇ ਸੀ ਜੀ ਪਲੱਸ ਜਿਨ੍ਹਾਂ ਨਾਲ ਦੁਪੱਟਾ ਰਹੂਗਾ ਸਾਢੇ ਚੌਂਤੀ ਸੌ ਪ੍ਰਾਈਸ। ਜਿਹੜੇ ਮਤਲਬ ਹੁਣ ਮੈਂ ਤੁਹਾਨੂੰ ਦਿਖਾਉਣੀ ਕਿ ਵਿਦਆਊਟ ਦੁਪੱਟਾ ਟੀ ਸਟਾਰ ਬ੍ਰਾਂਡ ਦੇ ਸੂਟ ਰਹਿਣਗੇ, ਇਹਨਾਂ ਦਾ ਪ੍ਰਾਈਸ ਰਹੂਗਾ ਤਿੰਨ ਹਜ਼ਾਰ, ਪਲੱਸ ਸ਼ਿਪਿੰਗ ਰਹੂਗਾ। ਫਰਸਟ ਪ੍ਰਿੰਟ ਇਹ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ। ਦੁਪੱਟਾ ਵਗੈਰਾ ਤੁਸੀਂ ਡਾਈ ਕਰਵਾ ਸਕਦੇ ਹੋ ਜਿੱਦਾਂ ਵੀ ਜਿੱਦਾਂ ਦਾ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ। ਲਓ ਜੀ, ਟੀ ਸਟਾਰ ਬ੍ਰਾਂਡ ਦੇ ਰਹਿਣਗੇ। ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਮਤਲਬ ਜਿਹੜੇ ਇਹ ਸੂਟ ਨੇਗੇ ਹਰ ਏਜ ਲਈ ਨੇਗੇ, ਕੋਈ ਵੀ ਹੈ ਨਾ, ਜਿੱਦਾਂ ਆਂਟੀ ਵਗੈਰਾ ਨੇ ਪਾਉਣਾ ਚਾਹੁੰਦੇ ਨੇਗੇ, ਤੁਸੀਂ ਆਪਣੀ ਮੰਮੀ ਵਗੈਰਾ ਨੂੰ ਦੇਣਾਗਾ ਤਾਂ ਤੁਸੀਂ ਦੇ ਸਕਦੇ ਹੋਗੇ ਤੇ ਉਹਨਾਂ ਲਈ ਭੇਜ ਸਕਦੇ ਹੋ, ਕੋਰੀਅਰ ਕਰਾ ਸਕਦੇ ਹੋਗੇ। ਕਾਫੀ ਭੈਣਾਂ ਬਾਹਰ ਤੋਂ ਗਿਫਟ ਕਰਦੀਆਂ ਨੇ ਆਪਣੀਆਂ ਮੰਮੀਆਂ ਲਈ, ਹੈ ਨਾ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ, ਨਾਲੇ ਫੈਬਰਿਕ ਬਹੁਤ ਜ਼ਿਆਦਾ ਲਾਈਟ weight ਹੈਗਾ ਤੇ ਇਹ ਗਰਮੀ ਦੇ ਵਿੱਚ ਵੀ ਵਧੀਆ ਆਰਾਮ ਨਾਲ ਪੈ ਸਕਦਾ ਹੈਗਾ। ਹੋਰ ਬਸ ਇਹਨਾਂ ਨੂੰ ਬਾਹਲੀ ਪ੍ਰੈਸ ਦੀ ਵੀ ਨਹੀਂ ਲੋੜ ਹੁੰਦੀ ਹੈਗੀ, ਥੋੜ੍ਹੇ ਬਹੁਤੇ ਪ੍ਰੈਸ ਦੀ ਲੋੜ ਹੁੰਦੀ ਹੈ ਕਿਉਂਕਿ ਜੌਰਜਟ ਦਾ ਫੈਬਰਿਕ ਹੈ। ਇਹ ਸੈਮੀ ਦੇ ਵਿੱਚ ਨਹੀਂ ਹੈਗਾ, ਇਹ ਪਿਓਰ ਦੇ ਵਿੱਚ ਹੈਗਾ। ਤੇ ਸੈਕਿੰਡ ਤੁਸੀਂ ਦੇਖ ਅਗਲਾ ਤੁਸੀਂ ਦੇਖ ਸਕਦੇ ਹੋਗੇ ਕਲਰ ਇੱਧਰ ਹੋਊਗਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵਾਲਾ ਪ੍ਰਿੰਟ ਵੀ। ਲਓ ਜੀ, ਤੇ ਲਾਸਟ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ, ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਵੀ ਕਰਾ ਸਕਦੇ ਹੋਗੇ। ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ, ਕਿਤੇ ਵੀ ਤੁਸੀਂ ਕੋਰੀਅਰ ਮੰਗਵਾਉਣਾਗਾ, ਸਾਨੂੰ ਤੁਸੀਂ ਆਪਣਾ ਪੇਮੈਂਟ ਕਰਨ ਤੋਂ ਬਾਅਦ ਸਕਰੀਨਸ਼ਾਟ ਭੇਜ ਕੇ ਐਡਰੈਸ ਭੇਜ ਦੇਣਾਗਾ। ਤੁਸੀਂ ਘਰ ਬੈਠੇ ਜਿਹੜੇ ਸੂਟ ਨੇਗੇ ਆਰਡਰ ਕਰ ਸਕਦੇ ਹੋਗੇ। ਕਾਫੀ ਭੈਣਾਂ ਕਹਿ ਦਿੰਦੀਆਂ ਨੇ ਵਿਜ਼ਿਟ ਕਰਨ ਨੂੰ, ਵਿਜ਼ਿਟ ਕਰਨ ਹਨਾ ਕਾਫੀ ਦੂਰ ਤੋਂ ਹੁੰਦੀਆਂ ਨੇ ਜਿੰਨੀਆਂ ਵੀ ਭੈਣਾਂ ਦਾ ਮੈਨੂੰ ਫੋਨ ਆਉਂਦਾ ਹੈਗਾ, ਤਾਂ ਤੁਸੀਂ ਆਨਲਾਈਨ ਨੇਗੇ ਜਿਹੜੇ ਸੂਟ ਨੇਗੇ, ਮੇਰਾ ਨੰਬਰ ਮੈਂਸ਼ਨ ਕੀਤਾ ਹੁੰਦਾ, ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਭੇਜ ਦਿਆ ਕਰੋ, ਤਾਂ ਤੁਸੀਂ ਆਰਡਰ ਕਰਕੇ ਇਸ ਤਰ੍ਹਾਂ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਕੋਰੀਅਰ ਨੇਗੇ ਆਪਣੇ ਸਾਰੇ ਪੋਸਟ ਆਫਿਸ ਰਾਹੀਂ ਜਾਂਦੇ ਨੇਗੇ, ਤਾਂ ਤੁਹਾਡੇ ਘਰ ਤੱਕ ਸੂਟ ਆਊਗਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।